ਦਰਸ਼ਕੋ, ਤੁਸੀਂ ਦੇਖ ਰਹੇ ਹੋ ਜੀ Sanjhi Soch Tv ਤੇ ਮੈਂ ਹਾਂ ਗੁਰਿੰਦਰਪਾਲ ਸਿੰਘ। ਦੋ ਹਜ਼ਾਰ ਛੱਤੀ ਓਲੰਪਿਕ ਖੇਡਾਂ ਲਈ ਭਾਰਤ ਨੇ ਜਤਾਈ ਹੈ ਜੀ ਦਾਅਵੇਦਾਰੀ, ਦਿੱਲੀ ਬਣੇਗੀ ਕੇਂਦਰ। ਓਲੰਪਿਕ ਖੇਡਾਂ ਦੁਨੀਆ ਦੀਆਂ ਸਭ ਤੋਂ ਵੱਡੀਆਂ ਅਤੇ ਪ੍ਰਸਿੱਧ ਖੇਡਾਂ ਵਿੱਚੋਂ ਇੱਕ ਹਨ। ਇਹ ਖੇਡਾਂ ਹਰ ਚਾਰ ਸਾਲਾਂ ਬਾਅਦ ਕਰਵਾਈਆਂ ਜਾਂਦੀਆਂ ਨੇ ਤੇ ਜਿੱਥੇ ਦੁਨੀਆ ਭਰ ਦੇ ਵੱਖ-ਵੱਖ ਦੇਸ਼ਾਂ ਦੇ ਹਜ਼ਾਰਾਂ ਖਿਡਾਰੀ ਵੱਖ-ਵੱਖ ਖੇਡਾਂ ਵਿੱਚ ਆਪਣਾ ਹੁਨਰ ਵਿਖਾਉਂਦੇ ਨੇ। ਸੋ ਓਲੰਪਿਕ ਖੇਡਾਂ ਦੀ ਸ਼ੁਰੂਆਤ ਪ੍ਰਾਚੀਨ ਗ੍ਰੀਸ ਵਿੱਚ ਹੋਈ ਸੀ, ਪਰ ਆਧੁਨਿਕ ਓਲੰਪਿਕ ਦੀ ਸ਼ੁਰੂਆਤ ਅਠਾਰਾਂ ਸੌ ਛਿਆਨਵੇਂ ਵਿੱਚ ਗ੍ਰੀਸ ਦੀ ਰਾਜਧਾਨੀ ਐਥਨਸ ਤੋਂ ਹੋਈ ਹੈ। ਤੇ ਇਹ ਖੇਡਾਂ ਸਿਰਫ ਖੇਡਾਂ ਦੀ ਮੁਕਾਬਲੇਬਾਜ਼ੀ ਨਹੀਂ ਹੁੰਦੀਆਂ, ਸਗੋਂ ਇਨਸਾਨੀ ਏਕਤਾ, ਭਾਈਚਾਰੇ ਅਤੇ ਸ਼ਾਂਤੀ ਦਾ ਪ੍ਰਤੀਕ ਵੀ ਨੇ। ਤੇ ਓਲੰਪਿਕ ਵਿੱਚ ਦੋ ਪ੍ਰਕਾਰ ਦੀਆਂ ਖੇਡਾਂ ਹੁੰਦੀਆਂ ਹਨ, ਗਰਮੀਆਂ ਵਾਲੀਆਂ ਜਿਨ੍ਹਾਂ ਨੂੰ ਕਹਿੰਦੇ ਸਮਰ olympics ਅਤੇ ਸਰਦੀਆਂ ਵਾਲੀਆਂ ਜਿਨ੍ਹਾਂ ਨੂੰ ਕਹਿੰਦੇ ਵਿੰਟਰ olympics. ਹਰ ਵਾਰੇ ਇਹ ਖੇਡ ਕਿਸੇ ਨਵੇਂ ਸ਼ਹਿਰ ਵਿੱਚ ਕਰਵਾਈ ਜਾਂਦੀਆਂ ਨੇ, ਜਿਸ ਨਾਲ ਸ਼ਹਿਰ ਦੀ ਆਰਥਿਕਤਾ, ਸੰਸਕ੍ਰਿਤੀ ਅਤੇ ਪ੍ਰਸਿੱਧੀ ਨੂੰ ਵਧਾਵਾ ਵੀ ਮਿਲਦਾ ਹੈ। ਹਰ ਵਾਰੀ ਨਵੀਂ ਕੰਟਰੀ 'ਚ ਹੁੰਦੀ ਹੈ ਤੇ ਖਿਡਾਰੀ ਇੱਥੇ ਸਿਰਫ ਮੈਡਲਾਂ ਲਈ ਨਹੀਂ ਆਉਂਦੇ, ਸਗੋਂ ਆਪਣੇ ਦੇਸ਼ ਦਾ ਨਾਂ ਰੌਸ਼ਨ ਕਰਨ ਅਤੇ ਵਿਸ਼ਵ ਪੱਧਰ ਤੇ ਆਪਣੀ ਪਹਿਚਾਣ ਬਣਾਉਣ ਲਈ ਆਉਂਦੇ ਨੇ। ਓਲੰਪਿਕ ਦੀ ਮੋਟੋ ਹੈ ਜੀ ਫਾਸਟਰ, ਹਾਈਅਰ ਐਂਡ ਸਟਰੋਂਗਰ, ਯਾਨੀ ਤੇਜ਼, ਉੱਚਾ ਤੇ ਮਜ਼ਬੂਤ, ਜੋ ਹਰ ਖਿਡਾਰੀ ਨੂੰ ਆਪਣੀ ਸੀਮਾ ਤੋਂ ਉੱਪਰ ਜਾਣ ਦੀ ਪ੍ਰੇਰਣਾ ਦਿੰਦੀ ਹੈ। ਓਲੰਪਿਕ ਖੇਡਾਂ ਸੱਚਮੁੱਚ ਖੇਡਾਂ ਦੀ ਦੁਨੀਆ ਦਾ ਇੱਕ ਮਹਾਨ ਤਿਉਹਾਰ ਨੇ। ਭਾਰਤ ਇੱਕ ਉੱਭਰਦੀ ਹੋਈ ਵਿਸ਼ਵ ਸ਼ਕਤੀ ਦੇ ਤੌਰ ਤੇ ਨਾ ਸਿਰਫ ਆਰਥਿਕ ਮੈਦਾਨ 'ਚ ਸਗੋਂ ਖੇਡਾਂ ਦੇ ਖੇਤਰ 'ਚ ਵੀ ਆਪਣਾ ਡੰਕਾ ਵਜਾ ਰਿਹਾ ਜੀ। ਆਉਣ ਵਾਲੇ ਸਾਲਾਂ ਵਿੱਚ ਖੇਡਾਂ ਦੀ ਦੁਨੀਆ ਦਾ ਸਭ ਤੋਂ ਵੱਡਾ ਅਤੇ ਮਹੱਤਵਪੂਰਨ ਆਯੋਜਨ ਓਲੰਪਿਕ ਖੇਡਾਂ ਭਾਰਤ ਵਿੱਚ ਕਰਵਾਉਣ ਦੀ ਕੋਸ਼ਿਸ਼ ਦੇਸ਼ ਦੀ ਵੱਡੀ ਉਪਲਬਧੀ ਹੈ ਹੋ ਸਕਦੀ ਹੈ। ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਵੱਲੋਂ ਦੋ ਹਜ਼ਾਰ ਛੱਤੀ ਓਲੰਪਿਕ ਦੀ ਮੇਜ਼ਬਾਨੀ ਲਈ ਭਾਰਤ ਦੀ ਤਿਆਰੀ ਅਤੇ ਦਾਅਵੇਬਾਜ਼ੀ ਬਾਰੇ ਦਿੱਤੇ ਬਿਆਨ ਨੇ ਇਸ ਦਿਸ਼ਾ ਵਿੱਚ ਨਹੀਂ ਨਵੀਂ ਉਮੀਦ ਨੂੰ ਜਨਮ ਦਿੱਤਾ ਹੈ। ਇਹ ਸੰਕੇਤ ਹੈ ਕਿ ਭਾਰਤ ਨਾ ਸਿਰਫ ਖਿਡਾਰੀਆਂ ਦੀ ਤਿਆਰੀ ਵੱਲ ਧਿਆਨ ਦੇ ਰਿਹਾ ਹੈ, ਸਗੋਂ ਖੇਡਾਂ ਦੇ ਮਾਪਦੰਡਾਂ ਅਨੁਸਾਰ ਬੁਨਿਆਦੀ ਢਾਂਚਾ ਤੇ ਆਧੁਨਿਕ ਸਹੂਲਤਾਂ ਦੀ ਪੂਰਤੀ ਵੀ ਕਰ ਰਿਹਾ ਹੈ। ਤੇ ਇਹ ਦੋ ਹਜ਼ਾਰ ਛੱਤੀ ਓਲੰਪਿਕ ਦੀ ਮੇਜ਼ਬਾਨੀ ਸਿਰਫ ਇੱਕ ਆਯੋਜਨ ਨਹੀਂ, ਸਗੋਂ ਦੇਸ਼ ਦੀ ਖੇਡ ਨੀਤੀ, ਵਿਸ਼ਵ ਪੱਧਰੀ ਭਾਈਚਾਰੇ ਵਿੱਚ ਸਥਾਨ ਅਤੇ ਖਿਡਾਰੀਆਂ ਦੀ ਉਤਸ਼ਾਹਵਰਧਕ ਯਾਤਰਾ ਦੀ ਮਜ਼ਬੂਤ ਪਹਿਚਾਣ ਬਣ ਸਕਦੀ ਹੈ। ਸੋ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਨੇ ਦੋ ਹਜ਼ਾਰ ਛੱਤੀ ਓਲੰਪਿਕ ਖੇਡਾਂ ਲਈ ਭਾਰਤ ਦੀ ਤਿਆਰੀ ਅਤੇ ਇਰਾਦੇ ਨੂੰ ਉਜਾਗਰ ਕੀਤਾ।
ਉਹਨਾਂ ਨੇ ਦੱਸਿਆ ਕਿ ਕੇਂਦਰ ਅਤੇ ਰਾਜ ਦੀ ਸਰਕਾਰ ਵੱਲੋਂ ਖਿਡਾਰੀਆਂ ਲਈ ਲਗਾਤਾਰ ਬਿਹਤਰੀ ਲਿਆਈ ਜਾ ਰਹੀ ਹੈ। ਦਿੱਲੀ ਵਿੱਚ ਆਯੋਜਿਤ ਓਲੰਪਿਕ ਡੇ ਰਨ ਨੂੰ ਲੋਕਾਂ ਵੱਲੋਂ ਵੱਡਾ ਉਤਸ਼ਾਹ ਮਿਲਿਆ, ਜੋ ਕਿ ਭਾਰਤ ਦੀ ਖੇਡਾਂ ਪ੍ਰਤੀ ਵੱਧ ਰਹੀ ਰੁਚੀ ਅਤੇ ਭਾਗੀਦਾਰੀ ਨੂੰ ਦਰਸਾਉਂਦਾ। ਸੋ ਮੋਦੀ ਵੀ ਪਹਿਲਾਂ ਇਹ ਇਰਾਦਾ ਜ਼ਾਹਰ ਕਰ ਚੁੱਕੇ ਹਨ ਕਿ ਭਾਰਤ ਦੋ ਹਜ਼ਾਰ ਛੱਤੀ ਦੀਆਂ ਓਲੰਪਿਕ ਖੇਡਾਂ ਦੀ ਮੇਜ਼ਬਾਨੀ ਲਈ ਗੰਭੀਰ ਹੈ ਤੇ ਆਈ ਓ ਸੀ ਯਾਨੀ ਅੰਤਰਰਾਸ਼ਟਰੀ ਓਲੰਪਿਕ ਕਮੇਟੀ ਨੂੰ ਇਰਾਦਾ ਪੱਤਰ ਵੀ ਦਿੱਤਾ ਗਿਆ। ਹਾਲਾਂਕਿ ਕਤਰ ਅਤੇ ਸਾਊਦੀ ਅਰਬ ਵਰਗੇ ਹੋਰ ਦੇਸ਼ ਵੀ ਇਸ ਦੌੜ ਵਿੱਚ ਹਨ, ਪਰ ਭਾਰਤ ਨੇ ਆਪਣੀ ਲਗਨ ਅਤੇ ਤਿਆਰੀ ਰਾਹੀਂ ਇਹ ਦਰਸਾ ਦਿੱਤਾ ਹੈ ਕਿ ਉਹ ਇਸ ਜ਼ਿੰਮੇਵਾਰੀ ਲਈ ਪੂਰੀ ਤਰ੍ਹਾਂ ਯੋਗ ਹੈ ਤੇ ਇਸ ਜੋ ਵੀ ਸਾਰੇ ਉਪਰਾਲੇ ਨੇ, ਇਹ ਦਰਸਾਉਂਦੇ ਹਨ ਕਿ ਭਾਰਤ ਨਾ ਸਿਰਫ ਖੇਡਾਂ ਵਿੱਚ ਗੰਭੀਰ ਹੈ ਤੇ ਸਗੋਂ ਵਿਸ਼ਵ ਪੱਧਰ ਦੀ ਮੇਜ਼ਬਾਨੀ ਕਰਨ ਦੀ ਸਮਰੱਥਾ ਵੀ ਰੱਖਦਾ ਹੈ।